ਡੇਰਾ ਮੁਖੀ ਰਾਮ ਰਹੀਮ 14ਵੀਂ ਵਾਰ ਪੈਰੋਲ ਤੇ ਬਾਹਰ ਆ ਗਿਆ ਬਾਈ ਅੱਜ। 2017 ਦੇ ਵਿੱਚ ਇਹਨੂੰ ਸਜ਼ਾ ਹੋਈ ਸੀ, 5-6 ਸਾਲਾਂ ਦੇ ਵਿੱਚ 14 ਵਾਰੀ ਬਾਹਰ ਆ ਗਿਆ ਇਹ। ਉਹ ਵੀ ਅੱਜ ਰੱਖੜੀਆਂ ਵਾਲੇ ਦਿਨ ਇਹਨੂੰ ਛੱਡਿਆ ਗਿਆ ਅੱਜ 14ਵੀਂ ਵਾਰ। ਤੇ ਆਪਦਾ ਕਹਿੰਦੇ ਇਹ ਤਾਂ ਜਨਮ ਜੁਨਮ ਦਿਨ ਆ, ਉਹ ਵੀ ਕਹਿੰਦੇ ਸਾਰਾ ਮਨਾਉਣਾ। ਕਿੰਨੇ ਟਾਈਮ ਵਾਸਤੇ ਆਇਆ? 3 ਮਹੀਨਿਆਂ ਵਾਸਤੇ, ਠੀਕ ਹੈ। ਸਾਡੇ ਸਿੱਖਾਂ ਨੂੰ 30-30 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ ਤੇ ਅੱਜ ਤੱਕ ਇੱਕ ਪੈਰੋਲ ਨਹੀਂ ਮਿਲੀ। ਜੇ ਮਿਲੀ ਆ ਤਾਂ ਦੱਸ ਦਿਓ ਬਈ। ਸਿੱਖ ਇਹਨਾਂ ਨੂੰ ਇੰਨੇ ਬੁਰੇ ਲੱਗਦੇ ਆ ਯਾਰ, ਜਿਹੜੇ 30-30 ਸਾਲ ਹੋ ਗਏ ਬੈਠਿਆਂ ਨੂੰ, ਇੱਕ ਵੀ ਪੈਰੋਲ ਨਹੀਂ ਮਿਲੀ। ਤੇ ਕੀ ਸਿੱਖਾਂ ਨਾਲ ਇਹ ਧੱਕਾ ਨਹੀਂ ਤਾਂ ਹੋਰ ਕੀ ਆ ਯਾਰ ਇਹ? ਸਾਡੇ ਵਿੱਚ ਨਾ ਸਿੱਖ ਇਹੋ ਜਿਹੇ ਆ ਜਿਨ੍ਹਾਂ ਤੇ ਕੋਈ ਪਰਚਾ ਸਾਬਤ ਨਹੀਂ ਹੋਇਆ, ਠੀਕ ਹੈ। ਤੇ ਇਹਦੇ ਦੇ ਉੱਤੇ ਨਾਬਾਲਗ ਕੁੜੀਆਂ ਦੇ ਪਰਚੇ, ਰਾਮ ਰਹੀਮ ਤੇ ਨਾਬਾਲਗ ਕੁੜੀਆਂ ਦੇ ਪਰਚੇ ਇਹਦੇ ਤੇ ਸਾਬਤ ਹੋਏ ਵੇ ਆ ਸਬੂਤਾਂ ਦੇ ਤਹਿਤ, ਠੀਕ ਆ, ਕਤਲਾਂ ਦੇ ਤਾਂ। ਕਿ ਸਿੱਖ ਯਾਰ ਇੰਨੇ ਮਾੜੇ ਹੋ ਗਏ ਹੁਣ ਤੁਹਾਡੇ ਲਈ? ਇਹਨੂੰ ਤੁਸੀਂ 14ਵੀਂ ਵਾਰ ਛੱਡਤਾ ਅੱਜ। ਹੱਦ ਆ ਯਾਰ, ਹਨਾ। ਸਿੱਖਾਂ ਨੂੰ ਤਾਂ ਯਾਰ ਇਹ ਖਤਮ ਕਰਨਾ ਚਾਹੁੰਦੇ ਆ ਕਿਸੇ ਨਾ ਕਿਸੇ ਹਿਸਾਬ ਨਾਲ, ਠੀਕ ਹੈ। ਬਸ ਬਈ ਜਿਹੜਾ ਕੋਈ ਵੀ ਆ ਨਾ, ਮਾੜੀ ਜਿਹੀ ਚੜ੍ਹਾਈ ਕਰਦਾ ਹਨਾ ਬੰਦਾ, ਜਿਹਨਾਂ ਦੇ ਉਲਟ ਹੋ ਕੇ ਬੋਲਣ ਲੱਗ ਜਾਂਦਾ, ਤਾਂ ਬਈ ਉਹਨੂੰ ਜਾਂ ਤਾਂ ਜੇਲ੍ਹਾਂ 'ਚ ਧੱਕ ਦਿੰਦੇ ਆ ਇਹ ਪਰਚੇ ਪਾ ਕੇ, ਠੀਕ ਆ, ਤੇ ਜਾਂ ਇਹ ਠੋਕ ਦਿੰਦੇ ਆ, ਮਰਵਾ ਦਿੰਦੇ ਆ ਬਾਈ ਇਹ। ਇਹਨਾਂ ਨੂੰ ਐਂ ਹੁੰਦਾ ਸਾਡੇ ਤੋਂ ਉੱਤੇ ਹੋ ਕੇ ਨਾ ਕੋਈ ਖੜ੍ਹ ਜੇ ਸਾਡੇ।